ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 3 ਨਗ ਆ ਜੀ, ਜਿਨ੍ਹਾਂ ਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਤੋਕੜ ਆ ਤੇ ਇੱਕ ਸੂਇਆ ਸਵਾਇਆ ਨਗ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਇੱਕ ਸਪੈਸ਼ਲ ਬੇਨਤੀ ਹੈ ਕਿ ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੰਦੀਪ ਸਿੰਘ ਹੈ, ਸ਼ਹਿਰ ਧਰਮਕੋਟ ਹੈ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
8437468152।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂਜੀ, ਤਿੰਨ ਨਾਗ ਵੀਰੇ।
ਕਿੱਧਰੋਂ ਸ਼ੁਰੂ ਕਰਗੇ ਜੀ?
ਨਾਗ ਤਾਂ ਵੀਰੇ ਚਾਰ ਸੀ, ਇੱਕ ਗਾਂ ਸੇਲ ਹੋ ਗਈ ਹੁਣ।
ਠੀਕ ਹੈ ਜੀ, ਇਧਰੋਂ ਡੱਬੀ ਤੋਂ ਸ਼ੁਰੂ ਕਰਦੇ।
ਹਾਂਜੀ, ਜਿੱਧਰੋਂ ਮਰਜੀ ਲਓ।
ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ ਰੀਜਨ।
ਕਦੋਂ ਸੂਈ ਹੈ ਜੀ?
ਸੂਈ ਨੂੰ ਵੀਰੇ ਨੂੰ ਮੰਨ ਲਓ ਸੂਈ ਦਾ ਨਹੀਂ ਆਪਾਂ ਨੂੰ ਪਤਾ, ਟੀਕੇ ਆ ਲੱਗੇ ਨੂੰ ਅੱਜ ਜਾਣੀ ਕਿ ਇੱਕ ਭਰਾਇਆ ਸੀਗਾ ਇਹਦਾ 6 ਤਰੀਕ ਨੂੰ ਤੇ ਇੱਕ ਭਰਾਇਆ ਸੀ 5 ਤਰੀਕ ਨੂੰ। ਹਾਂ, ਧੌਣ ਚ ਵੀ ਉਹ ਟੀਕਾ ਲਵਾਇਆ ਬੰਦੇ ਨੇ, ਜੋ ਆਪਾਂ ਨੂੰ ਡੇਟ ਦੱਸੀ ਆ, ਦੋ ਟੀਕੇ ਭਰਾਏ ਹੋਏ ਆ।
ਠੀਕ ਹੈ ਜੀ, ਠੰਡਾ ਠੀਕ। ਠੀਕ ਹੈ ਜੀ, ਦੇਣੀ ਖਾਲੀ ਆ।
ਹਾਂਜੀ, ਹਾਂ, ਦੇਣੀ ਖਾਲੀ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਜੀ, ਦੁੱਧ ਤਾਂ ਹੋਊਗਾ ਮੰਨ ਲਓ 7 ਕਿਲੋ ਹੋਊਗਾ, ਆਪਾਂ 6 ਨਾ ਦੇਵਾਂਗੇ ਕਿਉਂਕਿ ਥੋੜਾ ਦੂਜੇ ਥਾਂ ਬਹੂ ਉੱਪਰ ਵੀ ਕਰ ਜਾਂਦਾ।
ਥਣਾ ਦੀ ਡਨ ਹੈ ਜੀ।
ਥਾਨਾ ਹੀ ਡੰਨ ਧਾਰਾ ਮਾਰ ਕੇ ਦਿਖਾ ਦੇਣੇ। ਲੈ ਮਾੜਾ ਦਾਣਾ ਪਾ ਕੇ ਚੱਕ
ਮਾਰੋ ਜੀ ਧਾਰਾਂ। ਧਾਰਾਂ ਮਾਰ ਕੇ ਬਾਈ ਕਹਿੰਦਾ ਚੈੱਕ ਹੀ ਕਰਾ ਦਿੰਨੇ ਆ ਜੀ। ਸੂਆ ਦੂਜਾ ਸੂਈ ਆ, ਬਾਈ ਕਹਿੰਦਾ ਆਪਣੀ ਲਿਆਂਦੀ ਆ, ਤੁਸੀਂ ਜਿੰਨੇ ਸਮੇਂ ਦੀ ਮਰਜ਼ੀ ਮੰਨ ਲਿਓ ਸੂਈ ਆ। AI ਹੋਈ ਨੂੰ ਬਾਈ ਦੱਸਦਾ ਕਿ ਦਿਨ ਇੱਕ 5 ਤਰੀਕ ਨੂੰ ਲਵਾਇਆ ਤੇ ਇੱਕ ਲਵਾਇਆ ਸੀਗਾ 6 ਨੂੰ ਜੀ।
ਲਿਆਣਾ ਜੀ ਆਪਾਂ
ਧਾਰਾਂ ਮਾਰ ਕੇ ਚੈੱਕ ਹੀ ਕਰਾ ਦਿੰਨੇ ਆ।
ਪਾਣੀ ਦੇ
ਠੰਡੀ ਸੀਲ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ। ਬਾਕੀ ਧਾਰਾਂ ਵੀਰੇ ਤਾਂ ਮਾਰ ਦਿੰਨੇ ਹੁੰਨੇ, ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ ਤਾਂ ਉਹਦੇ ਲਈ ਸੌਖਾ ਹੋ ਜਾਂਦਾ ਜੀ। ਕਰੋ ਜੀ ਚੈੱਕ। ਓਕੇ ਵੀਰੇ,
ਕੋਈ ਨਹੀਂ ਵੀਰੇ, ਰਾਮ ਲੱਗਿਆ ਹੀ ਖਾਣ ਦੇ ਮੂਹਰੇ ਕੋਲ।
ਮਗਰਲੇ ਜੀ ਵੀਰੇ ਮਾਰਦੀ
ਠੀਕ ਹੈ
ਡਨ ਆ ਜੀ। ਠੀਕ ਹੈ ਜੀ, ਦੁੱਧ ਬਾਈ ਦੱਸਦਾ ਕਿ 7 ਕਿਲੋ ਹੀ ਆ, ਤੁਸੀਂ 6 ਮੰਨ ਕੇ ਆ ਜਾਓ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ।
ਵੀਰੇ, ਇੱਧਰ ਦੀ ਲੇਵਾ ਦਿਖਾ ਦੀ ਮਾੜੀ ਤੱਕ ਅੱਗੇ ਰੱਖ ਦਿੰਦੇ।
ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਹੈ ਜੀ। ਬਾਕੀ ਥਣ ਇੱਧਰਲੀ ਸਾਈਡ ਤੋਂ ਚੈੱਕ ਕਰ ਲਓ, ਮੰਜਿਆਂ ਦੇ ਪਾਵਿਆਂ ਵਾਂਗੂ ਖੜੇ ਆ। ਸੱਜਰ ਦਾ ਕੀ ਰਿਕਾਰਡ ਆ ਬਾਈ?
ਸੱਜਰ ਦਾ ਵੀਰੇ ਹੈਗਾ ਜਾਣੀ ਕਿ 15-16 ਲੀਟਰ ਦਾ ਖੁੱਲਾ ਆਰਾਮ ਦਿੰਦਾ। ਹਾਂ, ਆਮ ਘਰੋਂ ਆਈ ਆ, ਸੇਵਾ ਵੀ ਨਾਰਮਲ ਚੋਂ ਐਡੀ ਜ਼ਿਆਦਾ ਤੋਰ ਦੇ ਬਈ,
ਠੀਕ ਹੈ ਜੀ, ਤੋਰ ਦੀ ਵੀਰੇ ਨਾਲ ਦੀ ਨਾਲ। ਸੂਆ ਦੂਜਾ ਜੀ, ਨਾਰਮਲ ਸੇਵਾ ਵਾਲੇ ਘਰੋਂ ਆਈ ਹੈ, ਜੇ ਵੱਧ ਸੇਵਾ ਵਾਲੇ ਘਰੇ ਉੱਠ ਗਈ ਤਾਂ
ਇੱਧਰ ਤੋਰ ਦੇ। ਹਾਂਜੀ, ਨਾਰਮਲ ਸੇਵਾ ਜਾ ਕੇ ਵੀਰੇ ਕੋਈ ਕਿਲੋ 2 ਕਿਲੋ ਦੁੱਧ ਵਧੂਗੀ, ਬੜਾ ਆਪਾਂ ਕਹਿੰਦੇ ਨਹੀਂਗੇ ਵੀ।
ਸਹੀ ਗੱਲ ਹੈ ਜੀ,
ਨਾਲੇ ਜਿਵੇਂ ਵੱਛੀ ਦਾ ਭਾਅ ਵੱਛੀ ਵਾਲਾ ਹੀ ਦੇਵਾਂਗੇ ਆਪਾਂ ਤੇ ਹਾਂ, ਉਨੇ ਦੀ ਆਪਾਂ ਵੱਛੀ ਵੇਚ ਦਿੰਦੇ ਤੇ ਜਿੰਨੇ ਦੀ ਬੈਠ ਦੇ ਦਿਆਂਗੇ।
ਆਫਰ ਹੀ ਕਰਨਾ।
ਡਿਜ਼ਾਈਨ ਬਹੁਤ ਆ, ਪ੍ਰਿੰਟ ਬਹੁਤ ਸੋਹਣਾ ਮੇਰਾ।
ਸਹੀ, ਰੰਗ ਪ੍ਰਿੰਟ ਦੀ ਪੂਰੀ ਚੰਗੀ।
ਹਾਂਜੀ, ਕੁਆਲਿਟੀ ਬਹੁਤ।
ਡਿਮਾਂਡ ਜਮਾ ਲੈਣ ਦੇਣ ਵਾਲੀ ਫਿਕਸ ਜੀ।
ਡਿਮਾਂਡ ਵੀਰੇ 25-26 ਕਰੀ ਹੈ, ਚਾਹੇ 21,000 ਨੂੰ ਬੈਠ ਦੇ ਦਾਂਗੇ।
ਆਫਰ ਹੀ ਆ ਬੱਚੀਆਂ ਵਾਲੇ ਮੁੱਲ 'ਚ।
ਹਾਂ, ਆਫਰ ਹੀ ਆ ਵੀਰੇ। ਚਮਕ ਹਾਂ ਵੇਖ ਲਓ, ਬਰੀਡ ਚਮਕ ਵੇਖਿਓ ਵੈੜ ਦੀ ਕਿੰਨੀ
ਸਹੀ ਗੱਲ ਹੈ। ਜੇ ਗੱਭਣ ਰਹਿ ਗਈ ਤਾਂ ਵੀਰੇ ਤੁਹਾਨੂੰ ਪਤਾ ਕਿਹੜੇ ਮੁੱਲ ਦੀ ਹੋਣੀ ਹੈ, ਚਮਕ ਦਮਕ ਵਾਲੀ ਵੱਛੀ ਆ।
ਵੀਰੇ। ਉਦਾਂ ਨਾ ਪਤਾ ਗੱਲ ਕੀ ਆ, ਆਪਾਂ ਗਾਰੰਟੀ ਦਾਅਵਾ ਨਹੀਂ ਕਰਦੇ, ਚਲੋ ਅੱਗੇ ਮਾਲਕ ਦੇ ਹੱਥ ਅੱਗੇ ਵੀ ਆਪਾਂ ਕਹਿੰਦੇ ਨੇ, ਪਰ ਉਹ ਬੰਦੇ ਕਹਿੰਦੇ ਵੀ ਚਲੋ ਘਰ ਦੀ ਗਾਂ ਵਾ, ਵੀ ਮੰਨ ਲਾ ਵੀ ਬਲੱਡ ਸੱਟ ਜਾਂਦੀ ਗਾਂ ਬਾਅਦ ਚ ਵੀ, ਜਾਨੀ ਸਾਡੇ ਨੂੰ ਨਿਸ਼ਾਨੀਆਂ ਪੂਰੀਆਂ ਨੇ ਗੱਭ ਦੀਆਂ।
ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ ਉਹ ਰਹਿਣਾ ਨਾ ਰਹਿਣਾ ਅਗਲੇ ਦੀ ਕਿਸਮਤ। 21,000 ਰੁਪਏ ਜੋ ਮਾਣ ਤਾਨ ਹੋ ਜੂ, ਜਾਇਜ਼ ਡਿਮਾਂਡ ਆ ਜੀ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
2 ਨੰਬਰ ਵੀਰੇ ਦੂਜਾ ਸੂਆ ਰੀਜਨਲ ਐਤਕੀ ਸੂਣਾ ਨੇ, ਪਹਿਲੇ ਸੂਏ ਸੂਈ ਹੋਈ ਆ ਇਹ।
ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਜੀ ਇਹਦੇ 40 ਦਾ 50 ਦਾ ਰਹਿੰਦੇ ਤਰੀਕ ਦੇ ਹਿਸਾਬ ਨਾਲ ਸੂਣ ਚ 7 ਮਹੀਨੇ ਤੇ ਮਾਲਕ ਨੇ ਦੱਸਿਆ 20 ਕੁ ਦਿਨ ਦੀ ਗੱਭਣ ਹੈ।
2 ਮਹੀਨੇ ਮੰਨ ਕੇ ਆਏ, 7 ਮਹੀਨੇ 20 ਦਿਨ, ਸੱਤਾਂ ਦੀ ਮੰਨ ਕੇ ਆ ਜੇ।
ਹਾਂਜੀ ਹਾਂ, ਸੱਤਾਂ ਦੀ ਮੰਨ ਕੇ ਆ ਜੇ, ਨਹੀਂ ਜਿਹੜੀ ਹੈਗੀ ਉਹੀ ਮੰਨੇ ਨਾ ਜੋ ਅਗਲੇ ਨੇ ਦੱਸਿਆ ਆਪਾਂ ਨੂੰ।
ਠੀਕ ਆ ਜੀ।
ਹਾਂਜੀ।
ਤੇ ਦੁੱਧ ਜੀ?
ਦੁੱਧ ਦੀ ਡਰਾਈ ਤੇ ਹੁਣ ਧਾਰਾਂ ਹੀ ਆ ਜੀ, ਧਾਰਾਂ ਹੀ ਆ।
ਧਾਰਾਂ ਹੀ ਥਾਣੀ ਪਾਸ ਕਰਾਉਂਦੀ ਹੈ।
ਹਾਂ, ਕਿਲੋ ਕੁ ਹੋਊਗਾ, ਕਿਲੋ ਖੰਡ ਹੋਊਗਾ, ਉਹ ਮਾਰ ਕੇ ਦਿਖਾ ਦਿੰਦਾ ਜੀ।
ਠੀਕ ਹੈ ਜੀ। ਕੋਈ ਗੱਲ, ਬਾਕੀ ਧਾਰਾ ਮਾਰ ਕੇ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ। ਦੁੱਧੋਂ ਡਰਾਈ ਆ, ਕੱਲੇ ਥਾਣੀ ਪਾਸ ਕਰਾਉਂਦੀ ਆ, ਕਿਲੋ ਖੰਡ ਹੈਗਾ ਨਾ ਮਾਤਰੀ ਤੁਸੀਂ ਮੰਨ ਕੇ ਆਓ, ਕਿਉਂਕਿ ਉਹਨਾਂ ਕੁ ਦਾ ਪਸ਼ੂ ਉੱਪਰਾ ਕਰ ਜਾਂਦਾ। 7 ਮਹੀਨੇ ਤੇ 20 ਦਿਨਾਂ ਦੀ ਗੱਭਣ। ਸਪੈਸ਼ਲ ਬੇਨਤੀ ਹੈ ਕਿ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ। ਪੋਟ ਸ਼ਾਂਕ ਭੋਰਾ ਵੀ ਨਹੀਂ ਜੀ, ਥਣ ਕੱਲਾ ਕੱਲਾ ਨਿਖੜਮ। ਆਪਾਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ ਜੀ। ਲਓ ਜੀ,
ਡਰਾਈ ਤੇ ਆ ਵੀਰੇ, ਹੁਣ ਤਾਂ ਸਾਫ਼ ਹੀ ਅਸਲੋਂ ਤੋਂ ਥਣਾਂ ਤੋਂ।
ਜੇ ਹੁਣ ਤਾਂ ਬਈ ਛੱਡਣ ਦਾ ਹੀ ਫਾਇਦਾ।
ਨਹੀਂ, ਉਹ ਸਾਫ਼ ਤਾਂ ਕਰਤੀ ਸੀ ਕੱਲ ਵੀ, ਮਾੜਾ ਜਿਹਾ ਥਣ ਦਿਖਾ ਦਈਏ ਆਪਾਂ, ਜਿਵੇਂ ਆਹ ਸਾਫ਼ ਹੀ ਆ, ਹੁਣ ਡਰਾਈ ਤੇ ਹੈਗਾ ਜਮਾਂ, ਠੀਕ ਹੈ।
ਠੀਕ ਹੈ ਜੀ। ਹਾਂ ਠੀਕ ਹੈ ਜੀ,
ਉਹ ਤਾਂ ਸਾਫ਼ ਕਰਤੀ, ਕੱਲ ਵੀ ਕਰਤੀ ਸੀ, ਅੱਜ ਵੀ ਕਰਤੀ ਹੈ।
ਠੀਕ ਹੈ ਜੀ।
ਹਾਂਜੀ।
ਬਾਕੀ ਠੰਡੀ ਸੀਲ ਦੀ ਗਾਰੰਟੀ ਹੈ, ਜਿਵੇਂ ਮਰਜ਼ੀ ਕੋਈ ਬੈਠਾ ਰਵੇ ਜੀ।
ਇਹਦੇ ਚ ਵੀਰੇ ਉਹ ਆ, ਹੁਣ ਮੰਨ ਲਓ ਵੀ ਜੇ ਆਪਾਂ ਇਹਨੂੰ ਸਾਂਭਦੇ ਆ 40 ਤੋਂ 50 ਦਿਨ, ਤੇ ਥੋੜੀ ਘਣੀ ਫੀਡ ਫੂਡ ਵਧੀਆ ਪਾ ਕੇ ਇਹਦੀ ਸੇਵਾ ਕਰ ਲਵੇ, ਲੰਬਾਈ ਲੰਬੂਈ ਬਹੁਤ ਆਈ ਗਾਂ ਦੀ, ਚੰਗੀ ਆ, ਭਾਰੀ ਹੈਗਾ।
ਹਾਂਜੀ, ਚੰਗੀ ਹੈ ਵੈਸੇ, ਸੇਵਾ ਕਰਨ ਵਾਲੀ ਆ ਬਸ ਕੱਲੀ।
ਹਾਂਜੀ, ਤੇ ਚਲੋ ਐਂ ਆ ਚਾਰ ਪਾਸੇ ਜੋੜੂਗੀ, ਥੋੜਾ ਥੋੜਾ ਜਿਹਾ ਕ੍ਰਾਸ ਅੰਗਾ ਵੀ, ਜਿਵੇਂ ਗਰਮੀ 'ਚ ਵੀ ਦੁੱਧ ਵਧੀਆ ਦੇ ਦੂ।
ਛੋਟਾ ਛੋਟਾ ਜਿਹਾ ਭਾ। ਸਹੀ ਗੱਲ ਹੈ।
ਪਹਿਲੇ ਸੂਏ ਜਾਣੀ ਕਿ ਦੁੱਧ ਦਿੱਤਾ ਇਹਨੇ 14-15 ਲੀਟਰ, ਉਹਨਾਂ ਨੇ ਮਾਲਕਾਂ ਨੇ ਦੱਸਿਆ।
ਠੀਕ ਹੈ ਜੀ। ਛੋਟਾ ਜਿਹਾ ਭਾ ਇਹਦਾ
ਭਾਅ ਵੀਰੇ ਛੋਟਾ ਹੀ ਇਹਦਾ, ਆਪਾਂ ਮੁੱਲ ਕੋ ਕਰ ਲਈਏ 32 ਕਰ ਲਈਏ 30 ਕਰੇ 28,000 ਦੀ ਦੇਣੀ।
ਆਫਰ ਹੀ ਹੈ, ਤੋਰ ਕੇ ਦਿਖਾ ਦਿਓ ਜੀ।
ਹਾਂਜੀ, ਬਾਕੀ ਵੀਰੇ ਮਾਨ ਤਾਨ ਕਰ ਦਿਆਂਗੇ।
ਠੀਕ ਹੈ ਜੀ।
ਹਾਂ, ਤੇ ਆਪਦੀ ਚੈੱਕ ਕਰਾ ਕੇ ਭਾਵੇਂ ਮੁੱਲ ਲੈ ਜੀ, ਤੋਰ ਕੇ ਖਾ ਜੀ।
ਤੋਰ ਦੀ ਵੀਰੇ ਇਹਨੂੰ ਵੀ। ਇਹ ਤੋਕੜ ਗੱਭਣ ਚੈੱਕ ਪਾਸ ਆ।
ਚਾਰੂ ਬਹੁਤ ਆ ਬਾਈ, ਚਾਰੂ ਤਾਂ ਜਿਵੇਂ ਮਰਜ਼ੀ ਆਪਣੇ ਕੋਲ ਆਈ ਆ ਜੀ, ਜੋ ਮਰਜ਼ੀ ਪਾਈ ਜਾਓ ਖਾ ਲਈ।
ਠੀਕ ਹੈ ਵੀਰੇ। 7 ਮਹੀਨੇ ਤੇ 20 ਦਿਨਾਂ ਦੀ ਗੱਭਣ ਆ। ਸਪੈਸ਼ਲ ਬੇਨਤੀ ਹੈ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ ਜੀ। ਥਣਾ ਦੀ ਡੰਡ ਦੁੱਧੋਂ ਡਰਾਈ ਮੰਨ ਕੇ ਆ ਜਾਓ, ਕਿਉਂਕਿ ਕਿਲੋ ਖੰਡ ਹੀ ਆ। ਠੀਕ ਹੈ ਜੀ।
ਸਾਹ ਬਹੁਤ ਆ ਵੀਰੇ, ਥਾਣੇ ਵੀ ਵੇਖਣਾ ਡਰਾਈ ਆ, ਗਾਂ ਸਾਈਡ ਕਰ ਦਿੰਦਾ।
ਸਹੀ ਗੱਲ ਹੈ ਜੀ। ਬਾਕੀ ਅੰਗ ਕ੍ਰੋਸ ਆ ਜੀ, ਦੁੱਧ ਸੰਘਣਾ ਹੋਊ, ਫੈਟ ਆਊ ਚੰਗੀ, ਥੋੜੀ ਜਿਹੀ ਸਾਂਭਣ ਵਾਲੀ ਆ। ਆਹੀ 1.5 ਮਹੀਨਾ ਸਾਂਭ ਗਈ ਤੇ ਧੰਨ ਧੰਨ ਹੋ ਜਾਣੀ ਆ, ਚਾਰ ਪੈਸੇ ਜੋੜਨ ਵਾਲੀ ਆ।
ਬਾਕੀ ਨਾ ਲੰਬਾਈ ਲੰਬੂਈ ਬਹੁਤ ਆ ਵੀਰੇ ਗਾਂ ਦੀ, ਇਹ ਨਹੀਂ ਹੈਗੀ ਛੋਟੀ ਮੰਨੇ ਨਾ ਕੋਈ ਹਨਾ। ਹਾਂ, ਤੇ ਲੰਬੀ ਬਹੁਤ ਆ ਗਾਂ।
ਸਹੀ ਗੱਲ ਹੈ ਜੀ। ਤੇ ਮਿਲ ਵੀ ਤੁਹਾਨੂੰ ਮੱਛੀਆਂ ਵਾਲੇ ਭਾਅ ਚ ਜਾਣੀ ਆ, 28,000 ਰੁਪਈਆ ਵਿੱਚੋਂ ਮਾਣ ਤਾਨ ਹੋ ਜਾਊਗਾ।
ਬਾਕੀ ਹੁਣ ਆਪਾਂ ਨੂੰ ਵੀ ਪਤਾ ਜਿਹੜਾ ਡੰਗਰ 7-8 ਮਹੀਨਿਆਂ ਤੇ ਦੁੱਧ ਦਿੰਦਾ, ਬਰੀਡ ਹੀ ਕਰਕੇ ਹੀ ਦਿੰਦਾ, ਚੰਗਾ ਕਰਕੇ ਹਨਾ।
ਸਹੀ ਗੱਲ, ਚੰਗਾ ਕਰਕੇ ਦਿੰਦਾ ਗਾ।
ਹਾਂ
ਤੇ ਅੱਗੇ ਨਗ 3 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਵੀਰੇ, ਸੂਆ ਇਹ ਦੂਜਾ ਮੰਨ ਲਵੇ ਚਾਹੇ ਕੋਈ ਤੀਜਾ ਮੰਨ ਲਵੇ, ਵੱਡੀ ਵੈੜ ਆ ਵੀ ਪੂਰੀ ਫੁੱਲ ਜਰਸੀ ਪੰਜਾਬ ਵਾਲੀ ਹੈ ਜਿਹਨੂੰ ਕਹਿੰਦੇ ਆ।
ਠੀਕ ਹੈ ਜੀ, ਵੱਡੀ ਵੈੜ ਆ। ਠੀਕ ਹੈ ਜੀ। ਇਹਨੂੰ ਬਰੋਬਰ ਖੜੀ ਮਾੜਾ ਜਿਹਾ ਹਾਈਟ ਚੈੱਕ ਕਰੋ ਜੀ।
ਹਾਂਜੀ, ਮੈਂ ਬਹੁਤ ਲੰਮੀ ਵੱਡੀ ਗਾਂ।
ਲਓ ਜੀ, ਐਡੀ ਜਰਸੀ ਤਾਂ ਕਿਤੇ ਹੀ ਆਉਂਦੀ ਆ।
ਕਿਤੇ ਆਉਂਦੀ ਇਹ ਵੀਰੇ ਨਾ, ਮੰਨ ਲਓ ਆਪਾਂ ਦੱਸ ਦਈਏ, ਇਹ ਪਹਿਲਾਂ ਸੂਈ ਹੋਈ ਆ, ਕੱਚੀ ਸੂਈ।
ਕਿੰਨਾ ਸਮਾਂ ਪਹਿਲਾਂ ਸੂਈ?
ਮੰਨ ਲਾ ਮਹੀਨੇ ਤੋਂ ਡੇਢ ਮਹੀਨਾ ਪਹਿਲਾਂ ਸੂਈ ਹੋਈ ਆ, ਕੱਚੀ ਸੂਈ ਹੋਈ ਆ। ਤੇ ਆਪਾਂ ਦੱਸ ਕੇ ਦੇਣੀ ਆ, ਆਪਾਂ ਝੂਠ ਬੋਲ ਕੇ ਨਹੀਂ ਦੇਣੀ।
ਠੀਕ ਹੈ ਜੀ।
ਤੇ ਇਹਦੇ ਥੱਲੇ ਉਸ ਟਾਈਮ 6 ਲੀਟਰ ਆ।
6 ਲੀਟਰ।
ਹਾਂ, ਦੋ ਡੰਗ ਚੋ ਲਵੇ, ਧਾਰ ਧੁਰ ਬੋਲੀ ਆ ਪੂਰੀ। ਤੇ ਮੰਨ ਲਾ ਵੀ ਜੋ ਅਗਲਾ ਜਾ ਕੇ ਆਪਦੀ ਗੌਰ ਸੇਵਾ ਉਹ ਹਿਸਾਬ ਨਾਲ ਕਰ ਲਵੇ ਜੀ।
ਆਪਦਾ ਟ੍ਰੀਟਮੈਂਟ ਕਰਾ ਲੇ।
ਹਾਂ, ਆਪਦਾ ਟ੍ਰੀਟਮੈਂਟ ਕਰ ਲਵੇ। ਤੇ ਆਪਾਂ ਦੱਸ ਕੇ ਦੇਣੀ ਵੀ ਪਹਿਲਾਂ ਸੂਪੀ ਸੀ ਕੱਚੀ, ਤੇ ਆਪਦਾ ਜਾ ਕੇ ਜੋ ਵੀ ਕਰੂ 6 ਲੀਟਰ ਦੁੱਧ ਤੇ ਦੇਣੀ ਆ ਆਪਾਂ। ਤੂੰ ਦਵਾਈ ਦੂਈ ਮਾਲਕ ਨੇ ਇੱਕ ਵਾਰੀ ਭਰਾਈ ਸੀ ਦੋ ਵਾਰੀ ਇਹਦੇ, ਤੇ ਗਾਂਹ ਜਾ ਕੇ ਅਗਲਾ ਜਿੱਦਾਂ ਦੀ ਫਿਰ ਟ੍ਰੀਟਮੈਂਟ।
ਠੀਕ ਹੈ ਜੀ।
ਤੇ ਦੁੱਧ ਵਧੀਆ, ਦੁੱਧ ਮੱਝਾਂ ਵਰਗਾ ਜੀ।
ਆਪਦਾ ਦੁੱਧ ਮੱਝਾਂ ਤੇ ਤੋੜ ਦੋ ਜੀ, ਤੋੜ ਦੋ।
ਤੋੜ ਦਈਏ ਖੋਲ ਕੇ? ਤੋੜ ਦੇ ਬਾਈ, ਇਹਦਾ ਵੀ ਗੇੜਾ ਕਢਾ ਦੇ।
ਬਾਕੀ ਜਦੋਂ ਇਹਦਾ ਸਮਾਂ ਪੂਰਾ ਹੋ ਗਿਆ ਦੁੱਧ ਤਾਂ ਵੱਧ ਜੂ।
ਹਾਂ, ਦੁੱਧ ਨਹੀਂ, ਦੁੱਧ ਉਹ ਦੱਸ ਦੇ ਮਾਲਕ 25 ਲੀਟਰ ਚ ਹੋਇਆ ਥੱਲੇ, ਜੋ ਸਹੀ ਸੂਈ ਆ ਨਾ ਜਾਂ 25 ਕਿਲੋ ਦੁੱਧ ਦਿੱਤਾ ਗਾ ਨੇ।
ਜਦੋਂ ਸਹੀ ਸੂਈ ਵੱਡੀ ਹੈ ਵੈੜ ਦਿੱਤਾ ਹੋਊਗਾ ਵੀਰੇ।
ਵੱਡੀ ਬਹੁਤ ਹੈ ਜੀ।
ਅੱਜ ਦਾ ਦੁੱਧ ਹੈਗਾ 6 ਲੀਟਰ ਜੀ। ਬਾਈ ਦੱਸਦਾ ਕਿ ਸਮੇਂ ਤੋਂ ਪਹਿਲਾਂ ਸੂਪੀ ਸੀਗੀ ਜੀ, ਤਾਂ ਦੱਸ ਕੇ ਤਾਂ ਦੇਣੀ ਆ ਕਿਉਂਕਿ ਆਪਦਾ ਕੋਈ ਵੀ ਵੀਰ ਟ੍ਰੀਟਮੈਂਟ ਕਰਾ ਲੇ। ਨੈਟ 6 ਕਿਲੋ ਦੁੱਧ ਤਿਆਰ ਆ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਬਾਕੀ ਮਿਲਕ ਵੇਨ ਸਟਰੋਂਗ ਹੁੰਦੀ ਆ। 25 ਲੀਟਰ ਬਾਈ ਦੱਸਦਾ ਇਹਦਾ ਰਿਕਾਰਡ ਆ ਦੁੱਧ ਦਾ। ਚਲੋ ਐਤਕੀ ਯਾਰ ਤਾਂ ਖਰਾਬ ਹੋ ਗਈ। ਤੇ ਇਹਦੀ ਡਿਮਾਂਡ ਜੀ
ਵੀਰੇ ਉਹ ਕਹਿਣ ਦਾ ਨਹੀਂ ਹੁੰਦਾ ਵੀ ਵੱਛੀ ਵਾਲਾ ਭਾਅ, ਆਪਾਂ ਵੱਛੀ ਵਾਲਾ ਭਾਅ ਹੀ ਦੇਵਾਂਗੇ ਇਹਦਾ।
ਕਿੰਨਾ ਜੀ?
ਇਹ ਵੀਰੇ 12,500 ਦੀ ਦੇ ਦਾਂਗੇ।
ਆਫਰ ਹੀ ਹੈ ਜੀ। ਠੀਕ ਹੈ ਜੀ।
ਹਾਂ, ਤੈਨੂੰ ਪਤਾ ਹੁੰਦਾ ਆਪਾਂ ਐਂਡ ਤੇ ਆ ਕੇ ਤਾਂ ਹਨਾ।
ਹਾਂ
ਬਾਕੀ ਐ ਵੀ ਵੱਛੀ ਵਾਲਾ ਭਾਅ ਭਰਾ, ਹੁਣ ਇਹ ਤਾਂ ਹੈ ਨਹੀਂਗਾ ਵੀ ਉਹ ਗਾਂ ਫਰਾ ਜਾਂ ਖਰਾਬ ਆ, ਆਪਾਂ ਨਹੀਂ ਪਤਾ।
ਹਾਂ,
ਚਲ ਜਿਹੜੀ ਚੀਜ਼ ਹੈਗੀ ਉਹ ਤਾਂ ਚਲੋ ਡੰਗਰ ਨੂੰ ਕਿਸੇ ਨੂੰ ਵੀ ਹੋ ਸਕਦਾ, ਪਹਿਲਾਂ ਤੋਂ ਹੋ ਸਕਦਾ, ਕੋਈ ਪਸ਼ੂ ਦੇ ਮਾਰਨ ਦਾ ਕਾਰਨ ਬਣ ਸਕਦਾ, ਕੋਈ ਧੁੱਪ ਛਾਂ ਦਾ ਬਣ ਸਕਦਾ ਹਨਾ।
ਕਿਸੇ ਨੂੰ ਵੀ ਹੋ ਸਕਦਾ, ਸਹੀ ਗੱਲ। 100 ਹਾਂਜੀ,
ਤੇ ਇਹਦੇ ਚ ਕੀ ਆ ਵੀ ਮੰਨ ਲਓ ਵੀ ਇਹ ਜੋ ਆਪਦੇ ਜਿੱਦਾਂ ਹੁਣ ਦੁੱਧ ਦੇਈ ਜਾਊਗੀ, ਗਾਂ ਵਾਲੇ ਸੂਏ ਨੂੰ ਤਿਆਰ ਹੋ ਜੂ। ਬਾਕੀ ਕੱਦ ਕਾਠ ਚੰਗੀ ਗਾਂ ਵਾ।
ਸਹੀ ਗੱਲ ਹੈ ਜੀ।
ਹਾਂਜੀ, ਧਾਰ ਧੂਰ ਬਹੁਤ ਭੋਲੀ ਆ ਵੀਰੇ।
12,500 ਚ ਵੱਛੀ ਵੀ ਨਹੀਂ ਆਉਂਦੀ ਅੱਜ ਕੱਲ੍ਹ। ਠੀਕ ਹੈ ਜੀ।
ਹਾਂਜੀ।
12,500 ਇਹਦੀ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।